Baba Pala Ji Kularan Wale ਬਾਬਾ ਪਾਲਾ ਜੀ ਕੁਲਾਰਾਂ ਵਾਲੇ ਹਰ ਬੁੱਧਵਾਰ ਤੇ ਵੀਰਵਾਰ ਨੂੰ ਚੌਂਕੀ ਲੱਗਦੀ ਹੈ ਜੀ ਪਿੰਡ ਰੇਤਗੜ੍ਹ। ਰੇਤਗੜ੍ਹ ਦਰਗਾਹ ਦੇ ਉੱਪਰ ਹਰ ਬੁੱਧਵਾਰ ਤੇ ਵੀਰਵਾਰ ਨੂੰ ਦਿਨ ਦੀ ਚੌਂਕੀ ਲੱਗਦੀ ਹੈਗੀ, ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ। ਬਾਬਾ ਜੀ ਪੂਰੀ ਸੰਗਤ ਜਿੰਨੀ ਵੀ ਦੂਰੋਂ ਨੇੜਿਓਂ ਚੱਲ ਕੇ ਆਉਂਦੀ ਆ, ਉਹਨਾਂ ਨੂੰ ਮਿਲਦੇ ਹੈਗੇ। ਤੇ ਦੋਸਤੋ, ਵੀਡੀਓ ਨੂੰ ਜਿੰਨਾ ਹੋ ਸਕਦਾ ਅੱਗੇ ਜਰੂਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਚੈਨਲ ਪੀਬੀ ਉੱਨੀ ਬਲੈਕ ਡੀ ਨੂੰ ਦੋਸਤੋ ਫੋਲੋ ਕਰ ਲੈਣਾ। ਜੇਕਰ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਓ, ਜੇਕਰ Facebook ਤੇ ਦੇਖ ਰਹੇ ਹੋ ਫੋਲੋ ਕਰ ਲਓ, ਜੇਕਰ Instagram ਆਈਡੀ ਜਾਂ Instagram account ਤੇ ਦੇਖ ਰਹੇ ਹੋ Instagram page ਨੂੰ ਵੀ ਕਰਿਓ ਫੋਲੋ। ਅੱਜ ਦੀ ਵੀਡੀਓ ਦੇ ਵਿੱਚ ਜਿੰਨਾ ਵੀ ਭੈਣ ਭਰਾਵਾਂ ਨੇ ਦੂਰੋਂ ਨੇੜਿਓਂ ਚੱਲ ਕੇ ਆਉਣਾਗਾ, ਕਿੱਦਾਂ ਆਉਣਾਗਾ, ਬੱਸਾਂ ਦੇ ਥਰੂ ਆਉਣ ਦਾ ਸਾਰਾ ਰਸਤਾ ਤੇ ਟ੍ਰੇਨਾਂ ਦੇ ਰਾਹੀਂ ਆਉਣ ਦਾ ਤੇ ਗੱਡੀਆਂ ਦੇ ਰਾਹੀਂ ਆਉਣ ਦਾ ਸਾਰਾ ਰਾਹ, ਘਰੋਂ ਕਣਕ ਕਿਵੇਂ ਲੈ ਕੇ ਆਉਣੇ ਕਰਨੇ ਆ, ਉਹ ਸਾਰਾ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ। ਪੈਨ ਕਾਪੀ ਆਪਦੀ ਚੁੱਕ ਲਵੋ, ਨੋਟ ਕਰੀ ਚਲੋ ਜੋ ਜੋ ਗੱਲਾਂ ਅਸੀਂ ਤੁਹਾਨੂੰ ਦੱਸਾਂ ਕਰਾਂਗੇ ਕਣ ਦੇ ਬਾਰੇ। ਬੱਸਾਂ ਦੇ ਥਰੂ ਆਉਣ ਦਾ ਰਸਤਾ ਜਿਹੜਾ ਉਹ ਵੀ ਨੋਟ ਕਰੀ ਚੱਲਿਓ ਵੀ ਕਿੱਧਰ ਕਿੱਧਰ ਦੀ ਆਉਣਾ ਕਰਨਾਗਾ। ਜੇਕਰ ਗੱਡੀਆਂ ਤੇ ਆਉਣਾ ਤੁਸੀਂ, ਤੁਹਾਨੂੰ ਕਰੰਟ ਲੋਕੇਸ਼ਨ ਚਾਹੀਦੀ ਆ ਮੈਪ ਦੀ, ਉਹ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮੈਪ ਦੀ ਲੋਕੇਸ਼ਨ ਆ ਜਿਹੜੀ ਉਹ ਮਿਲ ਜਾਵੇਗੀ, ਤਾਂ ਮੈਪ ਦੀ ਲੋਕੇਸ਼ਨ ਲਗਾ ਕੇ ਤੁਸੀਂ ਦਰਗਾਹ ਤੇ ਬੁੱਧਵਾਰ ਜਾਂ ਵੀਰਵਾਰ ਨੂੰ ਪਹੁੰਚ ਸਕਦੇ ਹੋ। ਆਓ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਆਂਗੇ ਬੱਸਾਂ ਦੇ ਥਰੂ ਆਉਣ ਵਾਲਿਆਂ ਦੀ। ਜਿਹੜੇ ਆ ਮਾਤਾਵਾਂ ਭੈਣਾਂ ਭਰਾਵਾਂ ਨੇ ਬੱਸਾਂ ਦੇ ਥਰੂ ਆਉਣਾਗਾ, ਉਹ ਨੋਟ ਕਰ ਲਵੋ ਤੁਸੀਂ ਵੀ ਕਿੱਧਰ ਦੀ ਆ ਸਕਦੇ ਹੋ, ਕਿੱਧਰ ਦੀ ਤੁਹਾਨੂੰ ਤੁਹਾਡਾ ਰੂਟ ਆ ਜਿਹੜਾ ਉਹ ਤੁਹਾਨੂੰ ਸਹੀ ਰਹੇਗਾ। ਤੇ ਜਿਹੜੀ ਵੀ ਕੋਈ ਸੰਗਤ ਕੋਈ ਬਰਨਾਲਾ ਸਾਈਡ, ਬਠਿੰਡਾ ਸਾਈਡ, ਮੋਗਾ, ਮਾਨਸਾ, ਸਰਸਾ ਇੱਧਰਲੀ ਸਾਈਡ ਤੋਂ ਆ ਰਹੇ ਨੇਗੇ, ਸਭ ਤੋਂ ਪਹਿਲਾਂ ਤੁਸੀਂ ਪਹੁੰਚਣਾਗਾ ਜੀ ਪਾਤੜਾਂ। ਪਾਤੜਾਂ ਸ਼ਹਿਰ ਦੇ ਵਿੱਚ ਪਹੁੰਚ ਕੇ ਪਾਤੜਾਂ ਤੋਂ ਤੁਸੀਂ ਬੱਸ ਲੈਣੀ ਹੈਗੀ ਜੀ ਜੋ ਸਮਾਣੇ ਨੂੰ ਜਾਂਦੀ ਹੋਵੇ। ਸਮਾਣੇ ਨੂੰ ਬੱਸ ਜਾਣ ਵਾਲੀ ਜੋ ਸਮਾਣਾ ਪਟਿਆਲਾ ਬੱਸ ਜਾਂਦੀ ਹੋਵੇ ਪਾਤੜਾਂ ਤੋਂ, ਤਾਂ ਉਹ ਬੱਸ ਲੈ ਲੈਣੀ ਹੈਗੀ। ਸਮਾਣਾ ਸ਼ਹਿਰ ਦੇ ਵਿੱਚ ਤੁਸੀਂ ਜਾ ਕੇ ਜਦੋਂ ਬਾਹਰੇ ਚੌਂਕ ਤੇ ਉਤਰੋਗੇ, ਤੁਹਾਨੂੰ ਉੱਥੋਂ ਈ ਰਿਕਸ਼ਾ, ਆਟੋ ਵਗੈਰਾ ਮਿਲ ਜਾਣਗੇ, ਤਾਂ ਉਹ ਤੁਹਾਨੂੰ ਦਰਗਾਹ ਤੇ ਛੱਡ ਆਉਣਗੇ। ਜਦੋਂ ਤੁਸੀਂ ਉਹਨਾਂ ਨੂੰ ਕਹੋਗੇ ਵੀ ਲਾਲਾਂ ਵਾਲਾ ਪੀਰ ਜੋ ਰੋਡ ਦੇ ਉੱਪਰ ਇੰਡੀਅਨ ਆਇਲ ਪੈਟਰੋਲ ਪੰਪ ਦੇ ਸਾਹਮਣੇ ਜਿਹੜੀ ਨਵੀਂ ਦਰਗਾਹ ਗਈ ਵੀ ਉੱਥੇ ਜਾਣਾਗਾ, ਤਾਂ ਤੁਹਾਨੂੰ ਉੱਥੇ ਉਹ ਛੱਡ ਆਉਣਗੇ ਜੀ। ਸਮਾਣੇ ਉਤਰਨਾਗਾ ਤੇ ਸਮਾਣੇ ਤੋਂ ਤੁਹਾਨੂੰ ਉੱਥੇ ਉਹ ਛੱਡ ਦੇਣਗੇ। ਜਿਹੜੇ ਵੀ ਕਿਸੇ ਭੈਣ ਭਰਾ ਨੇ ਕੋਈ ਪਟਿਆਲੇ ਕੰਨੀ ਆਉਣਾਗਾ ਜਾਂ ਚੰਡੀਗੜ੍ਹ ਕੰਨੀ ਆਉਣਾਗਾ, ਇੱਧਰਲੇ ਜਿਹੜਾ ਉਹਨਾਂ ਦਾ ਵੀ ਰੂਟ ਕੋਈ ਬਣੂ ਕਰੂਗਾ, ਤਾਂ ਸਭ ਤੋਂ ਪਹਿਲਾਂ ਪਟਿਆਲੇ ਪਹੁੰਚ ਜਾਵੋ। ਪਟਿਆਲੇ ਤੋਂ ਤੁਸੀਂ ਬੱਸ ਲੈ ਲੈਣੀ ਹੈਗੀ ਸਮਾਣਾ ਸ਼ਹਿਰ ਨੂੰ, ਜੋ ਸਮਾਣਾ ਪਾਤੜਾਂ ਨੂੰ ਬੱਸਾਂ ਜਾਂਦੀਆਂ ਨੇਗੀਆਂ। ਸਮਾਣੇ ਵਾਲੀ ਬੱਸ ਲੈ ਕੇ ਸਮਾਣੇ ਉਤਰ ਕੇ ਉੱਥੋਂ ਈ ਰਿਕਸ਼ਾ ਲੈ ਲੈਣਾਗਾ। ਜਿਹੜੇ ਵੀ ਭਰਾਵਾਂ ਨੇ ਕਿਸੇ ਨੇ ਦੂਰੋਂ ਨੇੜਿਓਂ ਟ੍ਰੇਨਾਂ ਦੇ ਥਰੂ ਆਉਣਾ ਕਰਨਾਗਾ ਹਨਾ, ਕਿਸੇ ਵੀ ਏਰੀਏ ਤੋਂ ਤੁਸੀਂ ਆ ਰਹੇ ਹੋਗੇ, ਤੁਸੀਂ ਟ੍ਰੇਨ ਤੇ ਆਉਣਾਗਾ, ਤਾਂ ਸਭ ਤੋਂ ਪਹਿਲਾਂ ਤੁਸੀਂ ਪਟਿਆਲੇ ਪਹੁੰਚਣਾਗਾ ਟ੍ਰੇਨਾਂ ਦੇ ਰਾਹੀਂ। ਕਿਸੇ ਪਾਸਿਓਂ ਵੀ ਆ ਰਹੇ ਹੋ, ਕਿਸੇ ਵੀ ਸਟੇਟ ਤੋਂ, ਕਿਸੇ ਵੀ ਜ਼ਿਲ੍ਹੇ ਤੋਂ ਆ ਰਹੇ ਹੋਗੇ, ਤਾਂ ਪਟਿਆਲੇ ਪਹੁੰਚ ਜਾਵੋ। ਪਟਿਆਲੇ ਜਦੋਂ ਰੇਲਵੇ ਸਟੇਸ਼ਨ ਤੇ ਆ ਕੇ ਉਤਰ ਗਏ ਟ੍ਰੇਨ ਦੇ ਥਰੂ, ਬੱਸ ਸਟੈਂਡ ਦੇ ਵਿੱਚੋਂ ਬੱਸ ਤੁਸੀਂ ਵੀ ਫੜਨੀ ਹੈਗੀ ਜੋ ਸਮਾਣਾ ਸ਼ਹਿਰ ਨੂੰ ਜਾਂਦੀ ਹੋਵੇ। ਬੱਸਾਂ ਦਾ ਤੇ ਟ੍ਰੇਨਾਂ ਦਾ ਸਫ਼ਰ ਆ ਜਿਹੜਾ ਉਹ ਤੁਹਾਨੂੰ ਇਦਾਂ ਦੱਸ ਦਿੱਤਾਗਾ। ਜਿਹੜੇ ਭੈਣ ਭਰਾਵਾਂ ਨੇ ਕੋਈ ਗੱਡੀਆਂ ਦੇ ਥਰੂ ਆਉਣਾ ਕਰਨਾਗਾ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਮੈਪ ਲਿੰਕ ਕਰੰਟ ਲੋਕੇਸ਼ਨ ਆ ਜਿਹੜੀ ਮੈਪ ਦੀ, ਉਹ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਵੇਗੀ। ਉਸ ਲਿੰਕ ਨੂੰ ਕਲਿੱਕ ਕਰ ਲਵੋ ਜੀ। ਤਾਂ ਉਹ ਲਿੰਕ ਨੂੰ ਕਲਿੱਕ ਕਰਕੇ ਆਪਦੀ ਲੋਕੇਸ਼ਨ ਲਗਾ ਕੇ ਜਿੱਥੋਂ ਵੀ ਤੁਸੀਂ ਕਿਤੇ ਆਉਣਾ ਕਰਨਾਗਾ ਹਨਾ, ਤਾਂ ਤੁਸੀਂ ਲੋਕੇਸ਼ਨ ਦੇ ਥਰੂ ਪਹੁੰਚ ਸਕਦੇ ਹੋਗੇ। ਹੁਣ ਜਿਹੜੇ ਕਣ ਨੇਗੇ, ਕਣ ਜੋ ਬਾਬਾ ਜੀ ਕਣ ਚੁੱਕਦੇ ਨੇ, ਕਣਾਂ ਦੇ ਥਰੂ ਆਵਾਜ਼ ਦਿੰਦੇ ਹੈਗੇ, ਆਵਾਜ਼ ਪੈਂਦੀ ਹੈਗੀ, ਉਹ ਕਣਾਂ ਨੂੰ ਨੋਟ ਕਰ ਲਵੋ। ਘਰੋਂ ਤੁਸੀਂ ਕੀ ਕੀ ਚੀਜ਼ਾਂ ਲੈ ਕੇ ਆਉਣੀਆਂ ਨੇਗੀਆਂ। ਜੇਕਰ ਤੁਸੀਂ ਬੁੱਧਵਾਰ ਦੀ ਚੌਂਕੀ ਤੇ ਆਉਣਾਗਾ ਤਾਂ ਮੰਗਲਵਾਰ ਨੂੰ ਆਪਣੇ ਘਰ ਕਣਕ ਕਿਲੋ ਕੁ ਕਣਕ ਲੈ ਕੇ, ਇੱਕ ਕਿਲੋ ਕਣਕ ਲੈ ਲਵੋ, ਉਹਦੇ ਵਿੱਚ ਸੌ ਰੁਪਿਆ ਪਾ ਲਵੋ, ਪੰਜਾਹ ਜਾਂ ਸੌ ਰੁਪਿਆ, ਇੱਕ ਲੀਟਰ ਤੇਲ ਦੀ ਬੋਤਲ ਲੈ ਲਓ ਸਰੋਂ ਦੇ ਦੀ। ਇਹ ਤਿੰਨ ਚੀਜ਼ਾਂ ਨੂੰ ਆਪਣੇ ਪੂਰੇ ਘਰ ਦੇ ਵਿੱਚ ਦੀ ਗੇੜਾ ਦੇ ਕੇ ਜਿੰਨੇ ਤੁਹਾਡੇ ਫੈਮਿਲੀ ਮੈਂਬਰ ਨੇ ਉਹਨਾਂ ਦੇ ਸਿਰ ਦੇ ਉੱਪਰ ਦੀ ਇੱਕ ਵਾਰੀ ਚੁਹਾ ਲੈਣਾ। ਜੇ ਕੋਈ ਮੈਂਬਰ ਨਹੀਂ ਹੈਗਾ ਘਰ ਦੇ ਵਿੱਚ, ਉਹਦੀ ਕੋਈ ਫੋਟੋ ਪਈ ਹੈ ਜਾਂ ਉਹਦਾ ਕੋਈ ਕੱਪੜਾ ਘਰ ਦੇ ਵਿੱਚ ਪਿਆ ਹੋਵੇਗਾ, ਉਹਦੇ ਉੱਪਰ ਦੀ ਚੁਹਾ ਲਵੋ। ਜਿਹੜੇ ਉਹ ਹੁਣ ਤੁਸੀਂ ਕਣਕ ਤੇ ਉਹਦੇ ਵਿੱਚ ਜੋ ਸੌ ਰੁਪਿਆ ਪਾਇਆਗਾ ਤੇ ਨਾਲ ਤੇਲ ਦੀ ਬੋਤਲ ਆ, ਇਹ ਤਿੰਨੇ ਚੀਜ਼ਾਂ ਨੂੰ ਕਿਤੇ ਵੀ ਤੁਸੀਂ ਰਸਤੇ ਦੇ ਵਿੱਚ ਯੂਜ਼ ਨਹੀਂ ਕਰਨਾ, ਇਹਨਾਂ ਨੂੰ ਵਰਤਣਾ ਨਹੀਂਗਾ। ਲਿਫਾਫੇ ਦੀ ਗੱਠ ਮਾਰ ਲਿਆਉਣੀ ਹੈਗੀ। ਜਦੋਂ ਦਰਗਾਹ ਤੇ ਆ ਗਏ, ਉਦੋਂ ਗਾਹਾਂ ਤੁਹਾਨੂੰ ਇੱਥੇ ਸੇਵਾਦਾਰ ਸਾਰਾ ਦੱਸ ਦੇਣਗੇ ਵੀ ਕਣਕ ਕਿੱਥੇ ਲੈ ਕੇ ਕਿਵੇਂ ਜਾਣਾ ਕਰਨਾਗਾ। ਤੇ ਇੱਥੇ ਆਉਣ ਸਾਰ ਤੁਹਾਡੀ ਐਂਟਰੀ ਹੋਵੇਗੀ ਜੀ, ਤੁਹਾਡਾ ਨੰਬਰ ਲੱਗੇਗਾ। ਸੇਵਾਦਾਰ ਰਜਿਸਟਰ ਲੈ ਕੇ ਮੂਹਰੇ ਖੜੇ ਹੁੰਦੇ ਨੇਗੇ, ਉਹ ਐਂਟਰੀਆਂ ਨੋਟ ਕਰਦੇ ਰਹਿੰਦੇ ਨੇਗੇ ਵੀ ਜਿੰਨੀ ਸੰਗਤ ਆਈ ਜਾਂਦੀ ਆ ਬਾਰੀ ਸਮੇਤ ਉਹਨਾਂ ਦਾ ਨੰਬਰ ਲੱਗਦਾ ਰਹਿੰਦਾ ਤੇ ਉਸ ਹਿਸਾਬ ਨਾਲ ਤੁਹਾਨੂੰ ਆਵਾਜ਼ ਆ ਜਿਹੜੀ ਉਹ ਮਾਰੀ ਜਾਵੇਗੀ। ਤੇ ਜਿਹੜੀਆਂ ਤੁਸੀਂ ਵੀਡੀਓ ਦੇ ਥਰੂ ਲੱਗਦੀ ਚੌਂਕੀ ਦੇਖਦੇ ਹੁੰਦੇ ਹੋਗੇ, ਇਹ ਵੀਰਵਾਰ ਵਾਲੇ ਦਿਨ ਚੌਂਕੀ ਲੱਗਦੀ ਹੁੰਦੀ ਹੈਗੀ। ਵੀਰਵਾਰ ਵਾਲੇ ਦਿਨ ਟੋਕਨ ਜ਼ਰੂਰ ਲੱਗਦੇ ਹੈਗੇ, ਐਂਟਰੀ ਜ਼ਰੂਰ ਚੜ੍ਹਦੀ ਹੈਗੀ, ਪਰ ਜਿਹੜੀ ਆਵਾਜ਼ ਹੈਗੀ ਉਹ ਓਪਨ ਹੀ ਮਾਰੀ ਜਾਂਦੀ ਹੈਗੀ। ਬਾਬਾ ਜੀ ਦੇ ਜਦੋਂ ਤੁਸੀਂ ਦਰਬਾਰ 'ਚ ਬੈਠੇ ਹੁੰਦੇ ਹੋਗੇ, ਆਵਾਜ਼ ਦੇ ਕੇ ਬਾਬਾ ਜੀ ਤੁਹਾਨੂੰ ਖੜੇ ਕਰਨਗੇ। ਫਿਰ ਤੁਹਾਡੀ ਜਿਹੜੀ ਮੇਨ ਨਿਸ਼ਾਨੀ, ਕਈ ਵਾਰ ਇੱਕ ਨਾਮ ਦੇ ਪੰਜ ਪੰਜ ਦਸ ਦਸ ਜਾਣੇ ਹੋ ਜਾਂਦੇ ਨੇ, ਫਿਰ ਮੇਨ ਨਿਸ਼ਾਨੀ ਹਨਾ ਦੱਸ ਕੇ ਫਿਰ ਉਦੋਂ ਗਾਹਾਂ ਪੁੱਛ ਆ ਜਿਹੜੀ ਉਹ ਸ਼ੁਰੂ ਕਰਦੇ ਨੇਗੇ ਕੱਢਣੀ। ਕਣਾਂ ਬਾਰੇ ਤੁਹਾਨੂੰ ਸਾਰਾ ਨੋਟ ਕਰਵਾ ਦਿੱਤਾ ਹੈਗਾ ਜੀ ਆਪਾਂ। ਤੇ ਬਾਕੀ ਜਿਹੜੀ ਕਿਸੇ ਦੂਰੋਂ ਨੇੜੋਂ ਕੋਈ ਸੰਗਤ ਆਉਂਦੀ ਆ, ਉਹ ਇਹ ਪੁੱਛਦੇ ਰਹਿੰਦੇ ਆ ਵੀ ਰਹਿਣ ਦਾ ਦਰਗਾਹ ਦੇ ਵਿੱਚ ਰਹਿਣ ਦਾ ਬੰਦੋਬਸਤ ਹੈਗਾ ਜੀ, ਰਹਿਣ ਬਸੇਰਾ ਤੁਹਾਡਾ ਹੋਵੇਗਾ। ਲੰਗਰ ਆ ਜਿਹੜੇ ਮੰਗਲਵਾਰ ਤੋਂ ਸ਼ੁਰੂ ਹੋ ਜਾਂਦੇ ਆ, ਵੀਰਵਾਰ ਤੱਕ ਲੰਗਰ ਚੱਲਦੇ ਰਹਿੰਦੇ ਆ ਜੀ। ਲੰਗਰਾਂ ਦੇ ਵਿੱਚ ਜ਼ਰੂਰ ਸੇਵਾ ਵੀ ਕਰਵਾਇਆ ਕਰੋ। ਜੋ ਵੀ ਕੋਈ ਸਿੱਧਾ ਰਾਸ਼ਨ ਵਗੈਰਾ ਲੰਗਰ ਦੇ ਵਿੱਚ ਭੇਟ ਕਰਨਾਗਾ ਹਨਾ, ਉਹ ਵੀ ਆਪਦਾ ਜ਼ਰੂਰ ਆ ਕੇ ਪਾ ਕੇ ਜਾਇਆ ਕਰੋ। ਤੇ ਜਿੰਨਾ ਭੈਣ ਭਰਾਵਾਂ ਦੇ ਘਰਾਂ ਦੇ ਵਿੱਚ ਪਸ਼ੂ ਰੱਖੇ ਹੋਏ ਨੇ ਹਨਾ, ਕਿਉਂਕਿ ਪ੍ਰਸਾਦੇ ਪਾਣੀ ਦਾ ਲੰਗਰ ਮੰਗਲਵਾਰ ਤੋਂ ਵੀਰਵਾਰ ਤੱਕ ਚੱਲਦਾ ਤੇ ਨਾਲ ਹੀ ਚਾਹ ਪਾਣੀ ਦਾ ਲੰਗਰ ਚੱਲਦਾ ਰਹਿੰਦਾ ਗਾ ਹਨਾ। ਦੁੱਧ ਦੀ ਬਹੁਤ ਜ਼ਰੂਰਤ ਪੈਂਦੀ ਆ, ਆਉਂਦੇ ਹੋਏ ਦੁੱਧ ਜਿਹੜਾ ਉਹ ਚਾਹੇ ਤੁਸੀਂ ਆਪਣੇ ਘਰ ਦੇ ਵਿੱਚੋਂ ਲਿਆਇਆ ਕਰੋ, ਚਾਹੇ ਨਹੀਂ ਆਉਂਦੇ ਹੋਏ ਦੁਕਾਨਾਂ ਤੋਂ ਡੈਰੀਆਂ ਤੋਂ ਪੈਕਟ ਜ਼ਰੂਰ ਦੁੱਧ ਦਾ ਇੱਕ ਲੈ ਕੇ ਆਇਆ ਕਰੋ, ਕਿਉਂਕਿ ਲੰਗਰਾਂ ਦੇ ਵਿੱਚ ਤੁਹਾਨੂੰ ਪਤਾ ਦੁੱਧ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ। ਸੰਗਤ ਆ ਜਿਹੜੀ ਬਹੁਤ ਜ਼ਿਆਦਾ ਆਉਂਦੀ ਹੁੰਦੀ ਆ ਹਰ ਚੌਂਕੀ ਤੇ। ਅੱਗੇ ਦੋਸਤੋ ਜਦੋਂ ਤੁਸੀਂ ਇੱਥੇ ਪਹੁੰਚ ਜਾਂਦੇ ਹੋ ਹਨਾ, ਲੰਗਰਾਂ ਦੇ ਵਿੱਚ ਵੀ ਸੇਵਾ ਜ਼ਰੂਰ ਕਰਵਾਇਆ ਕਰੋ। ਮਾਤਾਵਾਂ ਭੈਣਾਂ ਜ਼ਰੂਰ ਪ੍ਰਸਾਦਾ ਪਾਣੀ ਨਾਲ ਤਿਆਰ ਕਰਵਾਇਆ ਕਰਨ। ਭਰਾਵਾਂ ਨੂੰ ਬੇਨਤੀ ਹੈ ਵੀ ਉਹ ਵੀ ਹਨਾ ਚਾਹ ਪਾਣੀ ਦਾ, ਦਾਲਾਂ ਪ੍ਰਸਾਦੇ ਵਰਤਾਉਣੇ ਕਰਨੇ ਜ਼ਰੂਰ, ਟਾਈਮ ਚੋਂ ਟਾਈਮ ਕੱਢ ਕੇ ਆਪਦਾ ਦਸ ਵੀਹ ਮਿੰਟ ਲੰਗਰਾਂ 'ਚ ਵੀ ਜ਼ਰੂਰ ਸੇਵਾ ਕਰਵਾਇਆ ਕਰੋ। ਕਹਿੰਦਾ ਸੇਵਾ ਨੂੰ ਮਿਲਦਾ ਮੇਵਾ ਕਰਕੇ ਤੁਸੀਂ ਦੇਖ ਲਵੋ। ਬੁੱਧਵਾਰ ਤੇ ਵੀਰਵਾਰ ਆਏ ਹਫਤੇ ਚੌਂਕੀ ਹੈ ਜਿਹੜੀ ਪਿੰਡ ਰੇਤਗੜ੍ਹ ਹੀ ਦਰਗਾਹ ਦੇ ਉੱਪਰ ਲੱਗਿਆ ਕਰੇਗੀ। ਰੇਤਗੜ੍ਹ ਹੀ ਤੁਸੀਂ ਪਹੁੰਚਣਾਗਾ। ਪਿੰਡ ਸਾਈਡ ਤੇ ਰਹਿ ਜਾਂਦਾਗਾ, ਰੋਡ ਦੇ ਉੱਪਰ ਬਿਲਕੁਲ ਦਰਗਾਹ ਗੀ। ਜਿਹੜਾ ਪਾਤੜਾਂ ਤੋਂ ਸਮਾਣੇ ਨੂੰ ਜਾਂਦਾ ਜਾਂ ਸਮਾਣੇ ਤੋਂ ਪਾਤੜਾਂ ਵਾਲਾ ਜਿਹੜਾ ਮੇਨ ਰੋਡ ਹੈਗਾ, ਰੋਡ ਦੇ ਉੱਪਰ ਹੀ ਦਰਗਾਹ ਗੀ ਤੇ ਸਾਹਮਣੇ ਇੰਡੀਅਨ ਆਇਲ ਪੈਟਰੋਲ ਪੰਪ ਆ, ਫੈਕਟਰੀਆਂ ਨੇ। ਤੁਹਾਨੂੰ ਦਰਗਾਹ ਰੋਡ ਦੇ ਉੱਪਰ ਬਹੁਤ ਵੱਡੀ ਦਰਗਾਹ ਜਿਹੜੀ ਚਾਰ ਮੰਜ਼ਲੀ ਤੁਹਾਨੂੰ ਬਣੀ ਵੀ ਦਿਖ ਜਾਵੇਗੀ ਤੇ ਬਾਕੀ ਰੋਡ ਦੇ ਉੱਪਰ ਕਰਾਊਡ ਆ ਜਿਹੜਾ ਉਹ ਤੁਹਾਨੂੰ ਸੜਕਾਂ ਤੇ ਗੱਡੀਆਂ ਕਾਰਾਂ ਖੜੀਆਂ ਉਹਦਾ ਨਜ਼ਰ ਆ ਹੀ ਜਾਣਗੀਆਂ। ਜਿਹੜੀਆਂ ਦੇਸਾਂ ਵਿਦੇਸਾਂ ਦੇ ਵਿੱਚ ਸੰਗਤਾਂ ਬੈਠੀਆਂ ਹੁੰਦੀਆਂ ਨੇ ਹਨਾ, ਉਹ ਵੀ ਨੋਟ ਕਰ ਲੈਣ। ਤੁਸੀਂ ਫੋਨ ਕਾਲਾਂ ਕਰਦੇ ਹੋਗੇ ਬਾਬਾ ਜੀ ਦੇ ਨਾਲ ਗੱਲਬਾਤ ਕਰਨ ਦੇ ਲਈ, ਤੁਹਾਡੇ ਲਈ ਜੋ ਆਪਣਾ ਇੰਸਟਾਗ੍ਰਾਮ ਅਕਾਊਂਟ ਹੈਗਾ, ਇੰਸਟਾਗ੍ਰਾਮ ਅਕਾਊਂਟ ਹੈਗਾ P B ਉੱਨੀ ਬਲੈਕ ਡੀ। ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਜਾ ਕੇ ਤੁਸੀਂ ਜਦੋਂ ਇੰਸਟਾਗ੍ਰਾਮ ਨੂੰ ਓਪਨ ਕਰੋਗੇ ਆਪਣੇ ਨੂੰ, ਇੰਸਟਾਗ੍ਰਾਮ ਨੂੰ ਓਪਨ ਕਰ ਲਓ ਜੀ, ਤੁਹਾਨੂੰ ਆਪਾਂ ਸਾਰਾ ਜਿਹੜਾ ਵੀਡੀਓ ਦੇ ਰਾਹੀਂ ਵੀ ਦਿਖਾ ਰਹੇ ਹੈਗੇ। ਜਦੋਂ ਤੁਸੀਂ ਆਪਣੇ ਇੰਸਟਾਗ੍ਰਾਮ ਨੂੰ ਖੋਲੋਗੇ ਹਨਾ, ਇੰਸਟਾਗ੍ਰਾਮ ਦੇ ਵਿੱਚ ਸਰਚ ਕਰੋਗੇ P B ਉੱਨੀ ਬਲੈਕ ਡੀ ਲਿਖ ਕੇ, ਆਪਣਾ ਅਕਾਊਂਟ ਆ ਜਿਹੜਾ ਤੁਹਾਡੇ ਸਾਹਮਣੇ ਓਪਨ ਹੋ ਜਾਵੇਗਾ ਤੇ ਇੰਸਟਾਗ੍ਰਾਮ ਦੇ ਉੱਪਰ ਜਿਹੜੀ ਸਬਸਕ੍ਰਿਪਸ਼ਨ ਦੀ ਆਪਸ਼ਨ ਆ ਗਈ ਜੀ ਹਨਾ, ਉਹਨੂੰ ਤੁਸੀਂ ਕਲਿੱਕ ਕਰ ਲੈਣਾ। ਸਬਸਕ੍ਰਿਪਸ਼ਨ ਚੈਨਲ ਦੀ ਲੈ ਕੇ ਰੱਖ ਲਵੋ ਤੇ ਸਬਸਕ੍ਰਿਪਸ਼ਨ ਜਦੋਂ ਤੁਸੀਂ ਚੈਨਲ ਦੀ ਲੈ ਲਈ, ਬੁੱਧਵਾਰ ਤੇ ਵੀਰਵਾਰ ਦੀ ਚੌਂਕੀ ਤੋਂ ਬਾਅਦ ਸ਼ੁੱਕਰਵਾਰ ਜਾਂ ਸ਼ਨੀਵਾਰ ਦਾ ਕੋਈ ਦਿਨ ਤੈਅ ਕਰਕੇ ਤੁਹਾਨੂੰ ਸਾਰਾ ਇੰਸਟਾਗ੍ਰਾਮ ਤੇ ਆਪਾਂ ਉਹ ਅਪਡੇਟ ਪਾ ਦੇਵਾਂਗੇ। ਜਿਹੜੇ ਵੀ ਭੈਣ ਭਰਾ ਕੋਈ ਦੇਸਾਂ ਵਿਦੇਸਾਂ ਦੇ ਵਿੱਚ ਰਹਿ ਰਹੇ ਨੇ, ਨਹੀਂ ਆ ਸਕਦੇ, ਤਾਂ ਉਹ ਆਪਣਾ ਇੰਸਟਾਗ੍ਰਾਮ ਪੇਜ ਆ P B ਉੱਨੀ ਬਲੈਕ ਡੀ, ਤਾਂ ਉੱਥੇ ਜਾ ਕੇ ਤੁਸੀਂ ਸਬਸਕ੍ਰਿਪਸ਼ਨ ਆ ਜਿਹੜੀ ਉਹ ਲੈ ਲਵੋ। ਬਾਬਾ ਜੀ ਜਦੋਂ live ਹੋਇਆ ਕਰਨਗੇ ਤਾਂ ਤੁਹਾਨੂੰ ਮੈਸੇਜ ਆ ਜਿਹੜਾ ਉਹ ਪਹਿਲਾਂ ਦਿੱਤਾ ਜਾਇਆ ਕਰੇਗਾ। ਟਾਈਮ ਟੇਬਲ ਸਾਰਾ ਪਹਿਲਾਂ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕਰ ਦਿੱਤਾ ਜਾਇਆ ਕਰਿਆ, ਤਾਂ ਉਸ ਸਮੇਂ ਤੁਸੀਂ live ਵੀਡੀਓ ਕਾਲਿੰਗ ਦੇ ਰਾਹੀਂ ਅਟੈਚ ਹੋ ਕੇ ਜਾਂ ਆਪਣੇ ਮੈਸੇਜਾਂ ਦੇ ਰਾਹੀਂ ਹਨਾ ਸਾਰੀ ਗੱਲਬਾਤ ਆ ਜਿਹੜੀ ਤੁਸੀਂ ਉੱਥੇ live ਦੇ ਵਿੱਚ ਆਪਦਾ ਵਾਰੀ ਸਮੇਤ ਰੱਖ ਸਕਿਆ ਕਰੋਗੇ। ਤਾਂ ਸਬਸਕ੍ਰਿਪਸ਼ਨ ਆ ਜਿਹੜੀ ਉਹ ਤੁਸੀਂ ਜਾ ਕੇ ਇੰਸਟਾਗ੍ਰਾਮ ਦੇ ਉੱਪਰ ਲੈ ਸਕਦੇ ਹੋ। ਤੇ ਅੱਜ ਜਿੰਨਾ ਵੀ ਤੁਹਾਨੂੰ ਆਪਾਂ ਦੱਸਿਆ ਉਹਦਾ ਨੋਟ ਕਰਕੇ ਬੁੱਧਵਾਰ ਤੇ ਵੀਰਵਾਰ ਪਿੰਡ ਰੇਤਗੜ੍ਹ ਪਹੁੰਚਣਾ ਤੁਸੀਂ, ਪਾਤੜਾਂ ਤੋਂ Samana road Indian oil petrol pump ਦੇ ਬਿਲਕੁਲ ਸਾਹਮਣੇ ਲਾਲਾਂ ਵਾਲਾ ਪੀਰ ਬਾਬਾ ਪਾਲਾ ਜੀ ਦੀ ਦਰਗਾਹ, ਤਾਂ ਉੱਥੇ ਬੁੱਧਵਾਰ ਤੇ ਵੀਰਵਾਰ ਜੋ ਵੀ ਸੰਗਤਾਂ ਨੇ ਆਉਣਾ ਕਰਨਾ ਇਸ ਚੌਂਕੀ, ਤਾਂ ਤੁਸੀਂ ਆ ਸਕਦੇ ਹੋ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਪੀਬੀ ਉੱਨੀ ਬਲੈਕ ਡੀ ਨੂੰ ਕਰ ਲਿਓ ਲਾਈਕ ਐਂਡ ਫੋਲੋ। ਤੇ live ਚੌਂਕੀ ਆਪਣੇ YouTube channel P B ਉੱਨੀ ਬਲੈਕ ਡੀ ਦੇ ਉੱਪਰ live ਚੱਲੇਗਾ ਤੇ ਬਾਬਾ ਪਾਲਾ ਜੀ ਕੁਲਾਰਾਂ ਵਾਲੇ YouTube channel ਦੇ ਉੱਪਰ ਵੀ live ਚੱਲੇਗਾ।